ਮੈਂ ਤੇ ਇਹ ਆਨੀ ਆ ਵੀ ਮਹਾਰਾਜ ਉਹਨੂੰ ਜੀ ਦੇ ਦੇ, ਉਹਦੇ ਪੈਰ ਵੀ ਲੱਗੇ ਰਹਿਣਗੇ। ਚੱਲ ਆਪਣੇ ਪੁੱਤ ਦੇ ਸਿਰ ਤੇ ਹੀ ਆਪਣਾ ਟਾਈਮ ਕੱਢ ਲੂਗੀ, ਹੋਰ ਫਿਰ ਕੀ ਆ।
ਨਹੀਂ ਚੱਲ ਮੈਂ ਵੀ ਕਹਿੰਦੀ ਆ ਪਰਮਾਤਮਾ ਨੂੰ ਜੀ ਦੇ ਦੇ ਵੀ ਸਾਡੇ ਮੁੰਡੇ ਦੀ ਵੀ ਨਿਸ਼ਾਨੀ ਆ, ਪਰ ਇਹ ਆ ਵੀ ਐਡੀ ਕੁ ਉਮਰ ਵਿੱਚ ਨਾ ਇਦਾਂ ਦਾ ਜਦੋਂ ਕੰਮ ਪੈ ਜੇ ਨਾ ਤੇ ਉਮਰ ਬੜੀ ਔਖੀ ਨਿਕਲਦੀ ਆ। ਤੇ ਨਾਲੇ ਜੇ ਮੁੰਡਾ ਨਾ ਹੋਇਆ, ਜੇ ਹੋ ਹੀ ਕੁੜੀ ਗਈ ਤੇ ਫੇਰ ਕੀ ਕਰੇਂਗੀ?
ਜੇ ਤੁਸੀਂ ਵੀ ਮੇਰੇ ਦਿਲ ਦੀ ਗੱਲ ਪੁੱਛੋ ਨਾ, ਜੋਤ ਤੁਰੀ ਫਿਰਦੀ ਮੈਨੂੰ ਚੰਗੀ ਤੇ ਨਹੀਂ ਗੀ ਲੱਗਦੀ, ਹੁਣ ਮੈਂ ਕਰ ਕੁਝ ਨਹੀਂ ਸਕਦੀ ਅਜੇ।
ਰਮਨ, ਤੂੰ ਕਿਉਂ ਕੁਝ ਕਰਨਾ ਆ? ਮੈਂ ਹੈਗੀ ਆ ਨਾ ਬੈਠੀ, ਮੈਂ ਆਪੇ ਕਰ ਲੂੰਗੀ। ਤੂੰ ਇਹ ਵੇਖੀ ਵੀ ਜਿੱਦਣ ਕਿਤੇ ਹੁਣ ਇਹਦਾ ਭਰਾ ਭਰਜਾਈ ਆ ਗਏ ਨਾ, ਤਾਂ ਨਾਲ ਹੀ ਇਹਦਾ ਬੋਰੀਆ ਬਿਸਤਰਾ ਗੋਲ ਕਰੂੰਗੀ।
ਮੈਂ ਭਾਜੀ ਇਹ ਸੋਚਣ ਡਿਆ ਵਾਂ ਕਿ ਲੋਕੀ ਕੱਲ ਨੂੰ ਇਹ ਨਾ ਕਹਿਣ ਕਿ ਇਹ ਲਾਲਚ ਨੂੰ ਪਿਆ ਵਾ, ਤਾਂ ਕਰਕੇ ਕੁੜੀ ਨੂੰ ਇੱਥੇ ਲੈ ਆਂਤਾ।
ਨਹੀਂ, ਲਾਲਚ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ ਯਾਰ? ਚਲੋ ਜੇ ਹੁਣ ਉਹ ਪਰਮਾਤਮਾ ਨੇ ਕਹਿਰ ਢਾਈ ਦਿੱਤਾ ਪਰਿਵਾਰ ਤੇ, ਤੇ ਨਾਲੇ ਸਾਰੀ ਉਮਰ ਤੂੰ ਪਹਿਲੇ ਕੁੜੀ ਨੂੰ ਵਿਆਹਿਆ, ਪੜਾਇਆ, ਖਰਚਾ ਲਾਇਆ, ਹੁਣ ਲੈ ਕੇ ਆ ਜਾਏਗਾ ਘਰ, ਕਿੱਦਾਂ ਤੂੰ ਖਰਚਾ ਚੁੱਕੇਗਾ?